ਦਲਿ-ਤਾਂ ਦੇ ਉੱਤੇ ਹੋ ਰਹੇ ਅੱਤਿਆਚਾਰ ਦੇ ਵਿਰੋਧ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਅੰਦਰ ਕੱਢਿਆ ਗਿਆ ਬੀਜੇਪੀ ਸਰਕਾਰ ਦੇ ਖਿਲਾਫ ਇੱਕ ਕੈਂਡਲ ਮਾਰਚ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਅੰਦਰ ਜਿਹੜੇ ਇਹ ਆਪਣੇ ਕੈਂਡਲ ਮਾਰਚ ਕੱਢੇ ਜਾ ਰਹੇ ਹੈ, ਇਸ ਦੇ ਵਿੱਚ ਆਈਪੀਐਸ ਪੂਰਨ ਕੁਮਾਰ, ਜੋ ਪਿਛਲੇ ਦਿਨੀਂ ਉਸ ਨੇ ਆਤਮ ਹੱਤਿਆ ਕਰ ਲਈ ਸੀ, ਉਹਨਾਂ ਕਿਹਾ ਕਿ ਉਸ ਨੂੰ ਜਲੀਲ ਕੀਤਾ ਜਾ ਰਿਹਾ ਸੀ, ਉਹਨਾਂ ਦੇ ਨਾਲ ਜਿਹੜਾ ਆਪਣਾ ਜਾਤੀ ਵਿਤਕਰਾ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਆਤਮ ਹੱਤਿਆ ਕੀਤੀ ਗਈ ਤੇ ਇੱਕ- ਇੱਕ ਸੁਸਾਈਡ ਨੋਟ ਵੀ ਉਹਨਾਂ ਦੇ ਕੋਲੋਂ ਮਿਲਿਆ ਹੈ। ਇਸੇ ਤਰ੍ਹਾਂ ਹੀ ਇੱਕ ਜੱਜ ਦੇ ਉੱਤੇ ਜੁੱਤਾ ਸੁੱਟਣਾ, ਇਹ ਵੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ, ਜਿਸ ਨੂੰ ਲੈ ਕੇ ਉਹਨਾਂ ਕਿਹਾ ਕਿ ਇਹ ਸਾਰੀ ਸਾਜ਼ਿਸ਼, ਇਹ ਜਿਹੜੀ ਆਪਣਾ ਸਾਰੀ ਸਾਜ਼ਿਸ਼ ਹੈ, ਇਸ ਨੂੰ ਲੈ ਕੇ ਜੋ ਵੀ ਇਹ ਮਾਮਲਾ ਹੋਇਆ, ਇਸ ਨੂੰ ਲੈ ਕੇ ਬੀਜੇਪੀ ਸਰਕਾਰ ਵੱਲੋਂ ਜੋ ਹੈ ਇਹਦੇ ਉੱਤੇ ਦੋ ਸ਼ਬਦ ਵੀ ਨਹੀਂ ਬੋਲੇ ਜਾ ਰਹੇ। ਜੋ ਵੀ ਇਹ ਆਪਣਾ ਮਾੜੀ ਘਟਨਾ ਹੋਈ ਹੈ, ਉਸ ਨੂੰ ਲੈ ਕੇ ਬੀਜੇਪੀ ਆਪਣਾ ਬੀਜੇਪੀ ਵੱਲੋਂ ਉਹਨਾਂ ਦਾ ਅ, ਵੀ ਆਪਣਾ ਅ, ਵੀ ਉਲਟਾ ਜਿਹੜਾ ਇਹ ਹੈਗਾ ਪੱਖ ਪੂਰਿਆ ਜਾ ਰਿਹਾ ਹੈ, ਜਿਸ ਦੇ ਵਿਰੋਧ ਵਜੋਂ ਅੱਜ ਪੂਰੇ ਪੰਜਾਬ ਦੇ ਅੰਦਰ ਜਿਹੜੇ ਹੈ ਆਮ ਆਦਮੀ ਪਾਰਟੀ ਵੱਲੋਂ ਕੈਂਡਲ ਮਾਰਚ ਕੱਢੇ ਗਏ, ਜਿਸ ਦੇ ਵਿੱਚ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਸ਼ੂਗਰ ਫੈਡ ਅਪ ਪੰਜਾਬ ਦੇ ਚੇਅਰਮੈਨ ਨਵਦੀਪ ਜੀਦਾ ਅਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਭੱਲਾ ਅਤੇ ਨਾਲ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਨੀਲ ਗਰਗ ਇਹਦੇ ਵਿੱਚ ਸ਼ਾਮਲ ਹੋਏ ਅਤੇ ਇਹਦੇ ਵਿੱਚ ਆਪਣਾ ਮਾਈਸਰਖਾਨਾ ਦੇ ਵਿਧਾਇਕ ਜਿਹੜੇ ਆਪਣਾ ਅਮ, ਇਹ ਹਨ ਸੁਖਬੀਰ ਸਿੰਘ ਮਾਈਸਰਖਾਨਾ, ਮੌੜ ਤੋਂ ਵਿਧਾਇਕ ਨੇ, ਉਹ ਵੀ ਇਹਦੇ ਵਿੱਚ ਸ਼ਾਮਲ ਹੋਏ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ ਇਹਦੇ ਵਿੱਚ ਸ਼ਾਮਲ ਹੋਏ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਅਤੇ ਉਹਨਾਂ ਦੇ ਨਾਲ ਨਵਦੀਪ ਜੀਦਾ, chairman chairman improvement trust Jatinder Bhalla, ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਤੇ ਹੋਰ ਵਰਕਰ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਏ ਹਨ।
ਅੱਜ ਅਸੀਂ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਕੁਨ ਹੈ, ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਪਿਛ- ਅਹ ਜਿਹੜੇ ਪੂਰਨ ਕੁਮਾਰ ਜੀ ਆਈਪੀਐਸ ਸੀਗੇ, ਜਿਨ੍ਹਾਂ ਨੇ ਸੁਸਾਈਡ ਕਰ ਲਈ ਹੈ। ਸੋ ਇੱਕ ਬੜੀ ਚਿੰਤਾ ਦੀ ਅਤੇ ਬੜੀ ਸ਼ਰਮਨਾਕ ਗੱਲ ਹੈ ਕਿ ਬੀਜੇਪੀ ਜਿਸ ਤਰ੍ਹਾਂ ਦੇ ਹਥਕੰਡੇ ਸਾਡੇ ਦੇਸ਼ ਦੇ ਵਿੱਚ ਅਪਣਾ ਰਹੀ ਹੈ, ਕਿਉਂਕਿ ਉਹਨਾਂ ਦਾ ਇੱਕੋ ਇੱਕ ਧਰਮ ਹੈ, ਉਹਨਾਂ ਦਾ ਕੋਈ ਜਾਤ ਪਾਤ ਉਹਨਾਂ ਨੇ ਦੇਖਣਾ, ਉਹਨੇ ਸਿਰਫ ਵੋਟ ਦੀ ਰਾਜਨੀਤੀ ਕਰਨੀ ਹੈ, ਚਾਹੇ ਕਿਸੇ ਨੂੰ ਸੁਸਾਈਡ ਕਰਨ ਲਈ ਮਜਬੂਰ ਕਰਨਾ ਪਵੇ, ਚਾਹੇ ਕਿਸੇ ਜੁੱਤਾ ਸੁਟਾਉਣਾ ਪਵੇ। ਸੋ ਬੀਜੇਪੀ ਨੇ ਅੱਜ ਜੋ ਹਰਕਤਾਂ ਕਰ ਰਹੀ ਆ, ਉਹਨਾਂ ਤੋਂ ਲਾਮਬੰਦ ਕਰਨ ਦੇ ਲਈ ਅਸੀਂ ਅੱਜ ਇਕੱਠੇ ਹੋਏ ਆ। ਔਰ ਪੂਰਨ ਕੁਮਾਰ ਜੀ ਜਿਹੜੇ ਕਿ ਆਈਪੀਐਸ ਸੀਗੇ, ਉਹਨਾਂ ਨੇ ਸੁਸਾਈਡ ਕਰ ਲਈ, ਉਹਨਾਂ ਨੂੰ ਅੱਜ ਸ਼ਰਧਾ ਦੇ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਆ। ਤੁਸੀਂ ਦੇਖਿਆ ਹੋਣਾ ਕਿ ਬੀਜੇਪੀ ਜਿਹੜੀ ਜੁਡੀਸ਼ਰੀ ਦੇ ਵਿੱਚ ਵੀ ਸੇਧ ਲਾ ਚੁੱਕੀ ਹੈ। ਜਿਹੜੇ ਜੱਜ ਹੱਕ 'ਚ ਫੈਸਲੇ ਕਰਦੇ ਆ, ਉਹਨਾਂ ਨੂੰ ਪ੍ਰਮੋਸ਼ਨ ਦਿੱਤੀਆਂ ਜਾਂਦੀਆਂ, ਜਿਹੜੇ ਜੱਜ ਸਹੀ ਫੈਸਲੇ ਕਰਦੇ ਆ, ਉਹਨਾਂ ਪਰ ਜੁੱਤੇ ਸਟਾਏ ਜਾਂਦੇ ਆ। ਜਿਵੇਂ ਚੀਫ ਚੀਫ ਜਸਟਿਸ ਤੁਸੀਂ ਦੇਖਿਆ, ਉਹਨਾਂ ਪਰ ਜੁੱਤਾ ਸਟਾਇਆ ਗਿਆ। ਇਹ ਵੀ ਇੱਕ ਇਸੇ ਘਟਨਾ ਦਾ ਜਿਹੜਾ ਹੈਗਾ ਪਾਰਟ ਹੈ, ਕਿਉਂਕਿ ਬੀਜੇਪੀ ਚਾਹੁੰਦੀ ਹੈ ਕਿ ਜਾਤ ਧਰਮ ਦੇ ਨਾਂ ਤੇ ਲੜਾ ਕੇ, ਉਹਨੂੰ ਦਬਾ ਕੇ ਜਿਹੜੀਆਂ ਵੋਟਾਂ ਪ੍ਰਾਪਤ ਕੀਤੀਆਂ ਜਾਣ, ਤਾਂ ਕਿ ਸਾਥੋਂ ਡਰ ਕੇ ਹਰ ਇੱਕ ਬੰਦਾ ਕੰਮ ਕਰੇ। ਸੋ ਅਸੀਂ ਜਿਹੜਾ ਸਾਡੇ ਦੇਸ਼ ਦੇ ਲੋਕ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਲਾਮਬੰਦ ਹੋ ਅਜਿਹੀ ਪਾਰਟੀ ਤੋਂ ਖਹਿੜਾ ਛਡਾਈਏ ਜਿਹੜੀ ਸਾਡੇ ਦੇਸ਼ ਦਾ ਨੁਕਸਾਨ ਕਰ ਰਹੀ ਹੈ, ਕਿਉਂਕਿ ਸਾਡੇ ਗੁਰੂਆਂ, ਪੀਰਾਂ, ਫਕੀਰਾਂ ਨੇ ਵੀ ਗੱਲ ਕੀਤੀ ਹੈ ਕਿ ਧਰਮ ਜਾਤ ਦੇ ਨਾਂ ਦੀ ਕਦੇ ਗੱਲ ਨਹੀਂ ਕਰਨੀ, ਪਰ ਇਹ ਕਿਸੇ ਸਾਡੇ ਐਸਸੀ ਵਰਗ ਦੇ ਜਿਹੜੇ ਹੈਗੇ ਆ ਸਾਡੇ ਆਫੀਸਰਾਂ ਨੂੰ ਮਰਨ ਲਈ ਮਜਬੂਰ ਕਰਦੀ ਹੈ, ਕਦੇ ਜੁੱਤੇ ਸਟਾਉਂਦੇ ਆ। ਸੋ ਬਹੁਤ ਹੀ ਘਟੀਆ ਹਰਕਤ ਕੀਤੀ ਹੈ। ਅਸੀਂ ਅੱਜ ਉਸ ਦੇ ਸੰਬੰਧ ਲਾਮਬੰਦ ਹੋਏ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਤਾਂ ਬੇਨਤੀ ਹੈ ਕਿ ਭਾਰਤ ਸਾਡਾ ਦੇਸ਼ ਹੈ, ਜਿਸ ਦੇ ਵਿੱਚ ਸੰਘੀ ਢਾਂਚਾ, ਜਿਸ ਦੇ ਵਿੱਚ ਸਾਰੀਆਂ ਜਾਤਾਂ ਪਾਤਾਂ ਦੇ ਲੋਕ ਆ ਜਿਹੜੇ ਉਹ ਪਿਆਰ ਸਤਿਕਾਰ ਦੇ ਨਾਲ ਰਹਿੰਦੇ ਆ। ਅੱਜ ਹਰਿਆਣੇ ਦੇ ਵਿੱਚ ਉਹ ਮੰਦਭਾਗੀ ਘਟਨਾ ਵਾਪਰੀ ਹੈ ਕਿ ਇੱਕ ਆਈਪੀਐਸ ਅਧਿਕਾਰੀ ਵਾਈ ਪੂਰਨ ਸਿੰਘ, ਜਿਸ ਦੀ ਕਿ ਧਰਮ ਪਤਨੀ ਇੱਕ ਆਈਏਐਸ ਅਧਿਕਾਰੀ ਹੈ, ਉਸ ਦਾ ਇੱਕ ਖੁਦਕੁਸ਼ੀ ਨੋਟ ਲਿਖ ਕੇ ਖੁਦਕੁਸ਼ੀ ਕਰਨਾ ਕਿ ਮੈਂ ਜਾਤੀ ਵਿਤਕਰੇ ਦਾ ਸ਼ਿਕਾਰ ਹੋਇਆ ਬੜੇ ਲੰਮੇ ਸਮੇਂ ਤੋਂ, ਬਹੁਤ ਮੰਦਭਾਗੀ ਹੈ। ਅਸੀਂ ਉਸ ਘਟਨਾ ਦੀ ਪੁਰਜੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਹਮੇਸ਼ਾ ਹੀ ਇਨਸਾਨੀਅਤ ਦੀ ਗੱਲ ਕਰਦੇ ਹਾਂ। ਆਮ ਆਦਮੀ ਪਾਰਟੀ ਸਰਬ ਸਮਾਜ ਦੀ ਗੱਲ ਕਰਦੀ ਹੈ, ਸਾਰੇ ਸਤਿਕਾਰ ਦੀ ਗੱਲ ਕਰਦੀ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਧਰਮ, ਜਾਤ ਪਾਤ ਦੀ ਗੱਲ ਕਰਦੀ ਹੈ। ਅੱਜ ਉਹ ਗੱਲ ਉਜਾਗਰ ਹੋਈ ਹੈ ਕਿ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਐਡੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਇੱਕ ਐਸਪੀ ਲੈਵਲ ਦੇ ਅਧਿਕਾਰੀ ਦੀ ਮਹਿਜ ਇੱਕ ਬਦਲੀ ਕੀਤੀ ਗਈ ਹੈ। ਸੋ ਜਿਹੜੇ ਦੋਸ਼ੀ ਨੇ ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ ਔਰ ਨਾਲ ਹੀ ਇਸ ਮਾਮਲੇ ਦੀ ਸੀਬੀਆਈ ਜਾਂਚ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਜੇ ਇੱਕ ਆਈਪੀਐਸ ਤੇ ਆਈਏਐਸ ਅਧਿਕਾਰੀ ਨਾਲ ਇਸ ਤਰ੍ਹਾਂ ਹੋ ਸਕਦਾ ਹੈ, ਜਿਹੜੇ ਆਮ ਲੋਕ ਨੇ, ਆਮ ਦੁਕਾਨਦਾਰ, ਆਮ ਮੁਲਾਜ਼ਮ, ਆਮ ਲੋਕ, ਉਹਨਾਂ ਦਾ ਕੀ ਹਾਲ ਹੋਊਗਾ? ਸੋ ਬਹੁਤ ਮਾੜੀ ਗੱਲ ਹੈ। ਉਸ ਤੋਂ ਪਹਿਲਾਂ ਇੱਕ ਚੀਫ ਜਸਟਿਸ ਤੇ ਜੁੱਤੀ ਸਿੱਟੀ ਗਈ ਸੀ, ਉਹ ਵੀ ਦਲਿਤ ਸਮਾਜ ਨਾਲ ਸੰਬੰਧਿਤ ਸੀ। ਸੋ ਅੱਜ ਦੇ ਯੁੱਗ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਬੇਹੱਦ ਮੰਦਭਾਗੀਆਂ ਨੇ। ਗੁਰੂ ਸਾਹਿਬਾਨਾਂ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਮਾਨਸ ਦੀ ਜਾਤ ਸਭ ਇੱਕ ਹੈ ਪਹਿਚਾਨਬੋ, ਸਭੇ ਸਾਂਝੀ ਵਾਸ ਵਾਇਨ, ਕੋਈ ਨਾ ਦਿਸਦਾ ਬਾਹਰਾ ਜੀਉ, ਗਰੀਬ ਇਨ ਗਰੀਬ ਸਿੱਖਣ ਕੋ ਮੈਂ ਦੂੰ ਪਾਤਸ਼ਾਹੀ। ਸੋ ਅਸੀਂ ਮਾਨਵਤਾ ਦੀ ਗੱਲ ਕਰਦੇ ਹਾਂ, ਸਭ ਸਮਾਜ ਦੀ ਗੱਲ ਕਰਦੇ ਹਾਂ। ਭਾਰਤੀ ਜਨਤਾ ਪਾਰਟੀ ਜਾਤ ਦੀ ਗੱਲ ਕਰਦੀ ਹੈ, ਪਾਤ ਦੀ ਗੱਲ ਕਰਦੀ ਹੈ, ਵਰਗ ਵੰਡ ਦੀ ਗੱਲ ਕਰਦੀ ਹੈ, ਜੋ ਕਿ ਬਹੁਤ ਮੰਦਭਾਗਾ। ਅੱਜ ਅਸੀਂ ਸਾਡੇ ਵਾਈ ਪੂਰਨ ਜੀ ਨੂੰ ਬਠਿੰਡੇ ਸ਼ਹਿਰ ਤੋਂ ਆਮ ਆਦਮੀ ਪਾਰਟੀ ਵੱਲੋਂ ਸ਼ਰਧਾ ਤੇ ਸਤਿਕਾਰ ਭੇਂਟ ਕਰ ਰਹੇ ਹਾਂ। ਨਾਲ ਹੀ ਦਿਨ ਇਹ ਮਸਲਾ ਹੌਲੀ ਹੌਲੀ ਸਾਰੇ ਦੇਸ਼ ਦੇ ਵਿੱਚ ਭਖਦਾ ਜਾ ਰਿਹਾ ਹੈ, ਦੇਸ਼ ਦਾ ਮੁੱਦਾ ਬਣਦਾ ਜਾ ਰਿਹਾ ਹੈ, ਕਿਉਂਕਿ ਦੇਸ਼ ਵਾਸੀ ਚਾਹੁੰਦੇ ਆ ਕਿ ਕਿਸੇ ਵੀ ਵਿਅਕਤੀ ਦੇ ਨਾਲ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਵਿਤਕਰਾ ਨਹੀਂ ਹੋਣਾ ਚਾਹੀਦਾ। ਕਿਸੇ ਵੀ ਵਿਅਕਤੀ ਨੂੰ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਉਸ ਨੂੰ ਖੁਦਕੁਸ਼ੀ ਨਾ ਕਰਨੀ ਪਵੇ। ਇਸ ਕਰਕੇ ਇਹ ਲੋਕ ਰੋਹ ਜਿਹੜਾ ਦਿਨ ਬ ਦਿਨ ਸਾਰੇ ਦੇਸ਼ ਦੇ ਵਿੱਚ ਆ ਰਿਹਾ ਹੈ। ਸੋ ਆਮ ਆਦਮੀ ਪਾਰਟੀ ਇਸ ਬੇਇਨਸਾਫੀ ਦੇ ਬਿਲਕੁਲ ਪੂਰੀ ਤਰ੍ਹਾਂ ਖਿਲਾਫ ਹੈ ਤੇ ਡਟ ਕੇ ਅਸੀਂ ਇਸ ਦੀ ਨਿੰਦਾ ਕਰਦੇ ਹਾਂ।
ਅੱਜ ਬੇਸਿਕਲੀ ਅਸੀਂ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਕੈਂਡਲ ਮਾਰਚ ਰੱਖਿਆ ਹੈਗਾ, ਕਿਉਂਕਿ ਪਿਛਲੇ ਦਿਨ ਹੀ ਦੇਖਿਆ ਕਿ ਜਿਸ ਕਦਰ ਜਿਹੜਾ ਹੈਗਾ ਬੀਜੇਪੀ ਸ਼ਾਸਿਤ ਜਿਹੜੇ ਪ੍ਰਦੇਸ਼ ਹੈਗੇ ਆ, ਉਹਨਾਂ ਦੇ ਵਿੱਚ ਦਲਿ-ਤਾਂ ਦੇ ਉੱਤੇ ਜਿਸ ਤਰੀਕੇ ਦਾ ਜ਼ੁਲਮ ਹੋ ਰਿਹਾ ਹੈਗਾ, ਔਰ ਉਹਦੀ ਤਾਜ਼ਾ ਐਗਜ਼ਾਮਪਲ ਆ ਕਿ ਜਿਹੜਾ ਹਰਿਆਣਾ ਦਾ ਆਈਪੀਐਸ ਸੀ ਪੂਰਨ ਕੁਮਾਰ, ਉਹਨਾਂ ਨੂੰ ਸੁਸਾਈਡ ਕਰਨਾ ਪੈ ਗਿਆ। ਉਸ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਜਿਹੜਾ ਭਾਰਤ ਦਾ ਜਿਹੜਾ ਮੁੱਖ ਜੱਜ ਹੈਗਾ, ਉਹਦੇ ਉੱਤੇ ਜੁੱਤਾ ਸੁੱਟਿਆ ਜਾਂਦਾ ਹੈਗਾ। ਇਹ ਕੋਈ ਮਾਮੂਲੀ ਘਟਨਾ ਨਹੀਂ ਹੈ। ਕਿਸੇ ਜੱਜ ਦੇ ਉੱਤੇ ਜੁੱਤਾ ਸੁੱਟਣਾ ਕਿਸੇ ਵਿਅਕਤੀ ਦੇ ਉੱਤੇ ਜੁੱਤਾ ਸੁੱਟਣਾ ਨਹੀਂ ਹੈ। ਇਹ ਜੱਜ ਇੱਕ ਸੰਵਿਧਾਨ ਦਾ ਰੱਖਿਅਕ ਹੈਗਾ, ਉਹ ਸੰਵਿਧਾਨ ਦੇ ਉੱਤੇ ਸੁੱਟਣ ਦੇ ਬਰਾਬਰ ਆ। ਤੋਂ ਇੱਥੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਬੀਜੇਪੀ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਜਿਹੜੇ ਦਲਿਤ ਹੈਗੇ ਆ, ਉਹਨਾਂ ਦੇ ਪ੍ਰਤੀ ਕਿਸ ਕਦਰ ਜ਼ਹਿਰ ਜਿਹੜਾ ਭਰਿਆ ਜਾ ਰਿਹਾ ਹੈਗਾ। ਔਰ ਸਾਰਿਆਂ ਤੋਂ ਮਾੜੀ ਗੱਲ ਇਹ ਹੈਗੀ ਕਿ ਸਰਕਾਰਾਂ ਦਾ ਫਰਜ਼ ਹੁੰਦਾ ਜੇ ਕਿਤੇ ਜ਼ੁਲਮ ਹੋਇਆ ਇਨਸਾਫ ਦਿਵਾਉਣਾ, ਔਰ ਜੇ ਕਿਤੇ ਜ਼ੁਲਮ ਹੋਇਆ ਦੋਸ਼ੀਆਂ ਨੂੰ ਫੜ ਕੇ ਸਜ਼ਾ ਦੇਣੀ, ਔਰ ਇੱਥੇ ਤਾਂ ਬੀਜੇਪੀ ਖੁਦ ਬਚਾਉਣ ਤੇ ਲੱਗੀ ਹੋਈ ਹੈ। ਸੋ ਇਸ ਕਰਕੇ ਅਸੀਂ ਇਹ ਅੱਜ ਦਾ ਕੈਂਡਲ ਮਾਰਚ ਰੱਖਿਆ ਤਾਂ ਕਿ ਅਸੀਂ ਆਪਣਾ ਸਮਰਥਨ ਜਿਹੜਾ ਹੈਗਾ ਉਸ ਜਾਣੀ ਕਿ ਸਾਡੇ ਤੋਂ ਵਿਛੜੀ ਰੂਹ ਨੂੰ ਤੇ ਦੇ ਸਕੀਏ, ਔਰ ਉਨ ਵਿਛੜੀ ਰੂਹ ਨੂੰ ਜਿਹੜਾ ਅਸੀਂ ਇਨਸਾਫ ਜਿਹੜਾ ਹੈਗਾ ਸਰਕਾਰ ਤੋਂ ਦਵਾ ਸਕੀਏ ਉਹਨਾਂ ਦੇ ਸਮਰਥਨ ਦੇ ਵਿੱਚ। ਔਰ ਜੋ ਸੀਜੀਆਈ ਦੇ ਉੱਤੇ ਜੁੱਤਾ ਜੁੱਤਾ ਸੁੱਟਿਆ ਗਿਆ, ਉਹਦਾ ਵਿਰੋਧ ਕਰਦੇ ਹੋਏ ਅੱਜ ਅਸੀਂ ਜਿਹੜਾ ਹੈਗਾ ਕੈਂਡਲ ਮਾਰਚ ਰੱਖਿਆ।